ਸਰ, ਤੁਸੀਂ ਕੀ ਕਹੋਗੇ?
ਮੈਂ ਤਾਂ ਇਹੀ ਕਹਿਣਾ ਬਾਈ, ਜਨਸੇਵਾ ਸੁਸਾਇਟੀ ਹੈ ਨਾ ਜਿਹੜੀ, ਬਹੁਤ ਦੇਰ ਤੋਂ ਲਗਾਤਾਰ ਇਹ ਕੰਮ ਕਰਦੀ ਆ ਰਹੀ ਹੈ, ਸਰਬੱਤ ਦੇ ਭਲੇ ਦਾ ਕੰਮ ਹੈ। ਪਿਛਲੇ ਸਮੇਂ 'ਚ ਲੋਕ ਖੂਨ ਦੀ ਘਾਟ ਕਾਰਨ ਮਰ ਜਾਂਦੇ ਸੀ। ਅੱਜ ਦਾ ਯੁੱਗ ਐਸਾ ਆ ਗਿਆ ਵੀ ਹਰ ਬੰਦਾ ਖੁਸ਼ ਹੋ ਕੇ ਖੂਨਦਾਨ ਕਰ ਰਿਹਾ ਅਤੇ ਇਹ ਅੱਖਾਂ ਦਾ ਕੈਂਪ ਲਾਉਂਦੇ ਨੇ, ਜਿਹਦੇ ਨਾਲ ਹਜ਼ਾਰਾਂ ਬੰਦਿਆਂ ਨੂੰ ਫਾਇਦਾ ਪਹੁੰਚਿਆ। ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ ਮੁਤਾਬਕ ਅੱਖਾਂ ਨਾਲ ਅਸੀਂ ਇਹ ਰੰਗਲਾ ਸੰਸਾਰ ਦੇਖ ਸਕਦੇ ਹਾਂ। ਇਹ ਸੁਸਾਇਟੀ ਬਹੁਤ ਵੱਡਾ ਕੰਮ ਕਰਦੀ ਹੈ, ਕਰਦੀ ਰਹੇ, ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ।
ਅਸੀਂ ਪਿੰਡ ਕਕਰਾਲਾ ਵਿਖੇ ਜਨਸੇਵਾ ਸੁਸਾਇਟੀ ਵੱਲੋਂ ਅੱਖਾਂ ਦਾ ਇੱਕੀਵਾਂ ਮੁਫਤ ਲੈਂਜ ਪਾਉਣ ਦਾ ਕੈਂਪ ਲਾ ਰਹੇ ਹਾਂ ਅਤੇ ਅੱਜ ਸਾਡੇ ਵਿੱਚ ਸ਼੍ਰੀ ਚਰਨ ਸਰਦਾਰ ਚਰਨ ਸਿੰਘ ਜੀ, ਜਿਹੜੇ ਕਿ ਨਾਭੇ ਦੇ ਬਹੁਤ ਸਿਰਕੱਢ ਉਦਯੋਗਪਤੀ ਨੇ ਔਰ ਨਾਲ ਦੀ ਨਾਲ ਇੱਕ ਬਹੁਤ ਵੱਡੇ ਸੇਵਾ ਸੇਵਾਦਾਰ ਵੀ ਨੇ, ਸਮਾਜ ਸੇਵਾ ਦੇ ਵਿੱਚ ਬਹੁਤ ਲੰਬਾ ਚੌੜਾ ਇਹਨਾਂ ਦਾ ਯੋਗਦਾਨ ਹੈ। ਨਾਲ ਹੀ ਉਹਨਾਂ ਦੇ ਸ਼੍ਰੀ ਸੁਰਿੰਦਰਪਾਲ ਸ਼ਰਮਾ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਬੁੱਧੀਜੀਵੀ ਸੈੱਲ ਦੇ ਜਨਰਲ ਸਕੱਤਰ ਔਰ ਨਾਭਾ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਨੇ। ਥੋੜ੍ਹੇ ਚਿਰ ਬਾਅਦ ਹੀ ਐਮ ਐਲ ਏ ਸਾਹਿਬ ਆ ਰਹੇ ਨੇ, ਉਹਨਾਂ ਤੋਂ ਅਸੀਂ ਅੱਖਾਂ ਦੇ ਕੈਂਪ ਦਾ ਉਦਘਾਟਨ ਕਰਾਉਣਾ। ਅਦਰਵਾਈਜ਼ ਤਾਂ ਅੱਜ ਡਾਕਟਰ ਬਲਬੀਰ ਸਿੰਘ ਨੇ ਆਉਣਾ ਸੀ, ਸਿਹਤ ਮੰਤਰੀ ਸਾਹਿਬ ਨੇ, ਪਰ ਉਹਨਾਂ ਦੇ ਮਾਤਾ ਜੀ ਦਾ ਅੱਜ ਭੋਗ ਹੈ, ਇਸ ਕਰਕੇ ਉਹ ਨਹੀਂ ਆ ਸਕੇ। ਉਹਨਾਂ ਦੀ ਜਗ੍ਹਾ ਐਮ ਐਲ ਏ ਸਾਹਿਬ ਆਪਣੀ ਹਾਜ਼ਰੀ ਲਵਾਉਣਗੇ ਅਤੇ ਅਸੀਂ ਅੱਜ ਦੇ ਕੈਂਪ ਦੇ ਵਿੱਚ ਡੇਢ ਸੌ ਮਰੀਜ਼ਾਂ ਦੇ ਲੈਂਜ ਪਾਉਣ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ ਅਤੇ ਖੂਨਦਾਨ ਕੈਂਪ ਵੀ ਨਾਲ ਦੀ ਨਾਲ ਚੱਲ ਰਿਹਾ। ਸਾਨੂੰ ਬਹੁਤ ਵਧੀਆ ਸਹਿਯੋਗ ਲੋਕਾਂ ਵੱਲੋਂ ਔਰ ਜਿਹੜੇ ਨਾਭੇ ਦੇ ਸਮਾਜ ਸੇਵਕ ਹੈ, ਉਦਯੋਗਪਤੀ ਹੈ, ਮਿਲ ਰਿਹਾ। ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਕੈਂਪ 'ਤੇ ਪਹੁੰਚੇ ਕਕਰਾਲੇ ਪਿੰਡ, ਕੀ ਕਹੋਗੇ?
ਦੇਖੋ ਜੀ, ਜਨਸੇਵਾ ਸੁਸਾਇਟੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਆ ਆਮ ਜਨਤਾ ਦੀ ਸੇਵਾ ਕਰ ਰਹੀ ਆ, ਜਿਹਦੇ 'ਚ ਖੂਨਦਾਨ ਕੈਂਪ ਅਤੇ ਬਹੁਤ ਜਿਹੜਾ ਅੱਜ ਦੇ ਸਮੇਂ ਬਹੁਤ ਜ਼ਰੂਰੀ ਹੈ ਜੀ। ਉਹਦੇ ਨਾਲ ਜਿਹੜਾ ਅੱਖਾਂ ਦਾ ਕੈਂਪ ਆ, ਕਿਸੇ ਨੂੰ ਰੋਸ਼ਨੀ ਦੇਣਾ, ਠੀਕ ਹੈ ਜੀ। ਔਰ ਅੱਜ ਬਹੁਤ ਪੀੜਤ ਨੇ ਜਿਹੜੇ ਲੋਕ, ਖਾਸ ਕਰਕੇ ਜਿਹੜੀਆਂ ਅੱਖਾਂ ਦੀ ਬਿਮਾਰੀ ਨਾਲ, ਮੋਤੀਏ ਨਾਲ, ਕਾਲਾ ਮੋਤੀਆ, ਚਿੱਟਾ ਮੋਤੀਆ, ਅਤੇ ਕਈ ਵਾਰ ਜਿਹੜੇ ਆਮ ਲੋਕ ਥੋੜ੍ਹੀ ਘੋਲ ਕਰ ਜਾਂਦੇ ਆ ਆਪਣੇ ਇਲਾਜ ਪ੍ਰਤੀ, ਅਤੇ ਇਹਨਾਂ ਨੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਕ ਰਿਕਾਰਡ ਕਾਇਮ ਕੀਤਾ ਹੈ ਕਿ ਮੇਰੇ ਖਿਆਲ 'ਚ ਪੰਜਾਬ ਦੀ ਇਹ ਮੋਹਰੀ ਜਥੇਬੰਦੀ ਹੈ ਜਿਨ੍ਹਾਂ ਨੇ ਜਨ ਸੇਵਾ ਐਡਾ ਵੱਡਾ ਜਿਹੜਾ ਕਾਰਜ ਆ ਇਸ ਲੈਵਲ ਦਾ ਕਰਦੇ ਨੇ ਜੀ। ਅਸੀਂ ਤਾਂ ਪਰਮਾਤਮਾ ਅੱਗੇ ਇਹੀ ਜਿਹੜੀ ਅਰਦਾਸ ਕਰਦੇ ਆ ਕਿ ਜਨਸੇਵਾ ਸੁਸਾਇਟੀ ਦੀ ਜਿਹੜੀ ਆ ਇਹਦੇ ਮਿਹਰ ਭਰੇ ਹੱਥ ਰੱਖੇ, ਜਿਵੇਂ ਸੇਵਾ ਕਰਦੇ ਨੇ ਦਿਨ ਦੁੱਗਣੀ ਚੌਗਣੀ ਤਰੱਕੀ ਕਰਨ, ਔਰ ਸਮਾਜ ਦੀਆਂ ਜਿਹੜੀਆਂ ਲੋੜਾਂ ਨੇ ਅੱਜ ਦੇ ਸਮੇਂ 'ਚ ਸਿਹਤ ਦੇ ਨਾਲ ਸੰਬੰਧੀ, ਉਹਨਾਂ ਨੂੰ ਇਹ ਬਹੁਤ ਵੱਡਾ ਪੂਰਾ ਕਰਦੇ ਨੇ। ਮੇਰੇ ਖਿਆਲ 'ਚ ਐਡਾ ਵੱਡਾ ਜਿਹੜਾ ਉਪਰਾਲਾ ਹੈ।
ਅਸੀਂ ਪੰਜਾਬ 'ਚ ਜਾਂ ਹੋਰ ਇਲਾਕਿਆਂ 'ਚ ਵੀ ਜਾਣ ਦਾ ਮੌਕਾ ਮਿਲਦਾ ਹੈ। ਇੰਨਾ ਲੰਮਾ ਸਮਾਂ ਲਗਾਤਾਰ ਜਿਹੜਾ ਕੰਮ ਕਰਨਾ ਇੱਕ ਆਪਣੇ ਆਪ 'ਚ ਮਿਸਾਲ ਆ ਜੀ। ਧੰਨਵਾਦ। ਇਸ ਮੌਕੇ 'ਤੇ ਇਹ ਜਿਹੜੀ ਜਨਸੇਵਾ ਦੇ ਸਾਰੇ ਜਿਹੜੇ ਮੈਂਬਰਸ, ਪ੍ਰਧਾਨ, ਅਹੁਦੇਦਾਰਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਜਿਹੜੀ ਵਧਾਈ ਆ, ਕਿਉਂਕਿ ਇਹ ਲੰਮੇ ਸਮੇਂ ਤੋਂ ਜਿਹੜੀ ਇਹ ਜਿਹੜੀ ਸੇਵਾ ਨੂੰ ਨਿਭਾਉਂਦੇ ਆ ਰਹੇ ਆ, ਲਗਾਤਾਰ ਬੜੀ ਦ੍ਰਿੜਤਾ ਨਾਲ ਔਰ ਬੜੀ ਸ਼ਾਨੋ ਸ਼ੌਕਤ ਨਾਲ ਆਪਣਾ ਕੰਮ ਕਰਦੇ ਨੇ। ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਇਹੀ ਕਹਿੰਦਾ ਬਹੁਤ ਬਹੁਤ ਧੰਨਵਾਦ ਜੀ।
Careful, one of the doors is open. Please check.
ਮਾਨ ਸਾਹਿਬ, ਕੀ ਕਹੋ, ਅੱਜ ਕੈਂਪ ਤੇ ਪਹੁੰਚੇ?
ਜਨ ਸੇਵਾ ਸੁਸਾਇਟੀ ਫਾਰ ਆਈ ਕੇਅਰ ਐਂਡ ਏਡਜ਼ ਵੱਲੋਂ ਕਕਰਾਲਾ ਪਿੰਡ ਦੇ ਵਿੱਚ ਪੱਚੀਵਾਂ ਜਿਹੜਾ ਜੀ ਸਿਲਵਰ ਜੁਬਲੀ ਕੈਂਪ ਜਿਹੜਾ ਲਾਇਆ ਗਿਆ, ਜਿਹਦੇ ਵਿੱਚ ਖੂਨਦਾਨ ਤੇ ਅੱਖਾਂ ਦਾ ਜਿਹੜਾ ਕੈਂਪ ਹੈ ਉਹ ਲੱਗ ਰਿਹਾ। ਔਰ ਡਾਕਟਰ ਧੀਰ ਜੀ ਇਹ ਬਹੁਤ ਹੀ ਮਿਹਨਤ ਦੇ ਨਾਲ ਇਹ ਸਾਰਾ ਕਾਰਜ ਕਰਦੇ ਆ। ਤੇ ਅੱਜ ਇਸ ਪ੍ਰੋਗਰਾਮ ਤੇ ਡਾਕਟਰ ਬਲਵੀਰ ਜੀ, ਸਿਹਤ ਮੰਤਰੀ ਪੰਜਾਬ, ਉਹਨਾਂ ਨੇ ਵੀ ਪਹੁੰਚਣਾ ਸੀ, ਪਰ ਉਹਨਾਂ ਦੀ ਮਾਤਾ ਜੀ ਅਕਾਲ ਚਲਾਣਾ ਕਰ ਗਿਆ, ਅੱਜ ਭੋਗ ਹੈ, ਇਸ ਕਰਕੇ ਉਹਨਾਂ ਨੇ ਸਪੈਸ਼ਲ ਕਿਹਾ ਕਿ ਤੁਸੀਂ ਜ਼ਰੂਰ ਜਾ ਕੇ ਆਇਓ। ਵੈਸੇ ਤਾਂ ਮੈਂ ਆਉਣਾ ਸੀਗਾ, ਮੈਂ ਉਹਨਾਂ ਦੇ ਨਾਲ ਆਉਣਾ ਸੀ। ਅਹ ਜਿਹੜਾ ਉਪਰਾਲਾ ਕਰ ਰਹੀ ਹੈ ਸੰਸਥਾ ਜੀ, ਬਹੁਤ ਹੀ ਵੱਡਾ ਉਪਰਾਲਾ ਹੈ। ਇਸ ਇਲਾਕੇ ਦੇ ਵਿੱਚ ਬਹੁਤ ਸਾਰੇ ਜਿਹੜੇ ਅਹ, ਬਜ਼ੁਰਗ ਨੇ ਜਾਂ ਜਿਨ੍ਹਾਂ ਨੂੰ ਅੱਖਾਂ ਦੀ ਪ੍ਰੋਬਲਮ ਆ ਰਹੀ ਹੈ, ਤੇ ਉਹਨਾਂ ਨੂੰ ਬਹੁਤ ਵੱਡਾ ਬੈਨੀਫਿਟ ਜਿਹੜੀ ਹੈ ਸੰਸਥਾ ਜਿਹੜੀ ਦਿੰਦੀ ਹੈ। ਤੇ ਮੈਂ ਡਾਕਟਰ ਵਿਜੇ ਧੀਰ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਲੰਮੇ ਸਮੇਂ ਤੋਂ ਇਹ ਜਿਹੜਾ ਸਾਰਾ ਕਾਰਜ ਕਰ ਰਹੇ ਆ। ਔਰ ਇੱਥੋਂ ਦੇ ਸਾਡੇ ਵਲੰਟੀਅਰ ਸਾਹਿਬਾਨ, ਸਾਡੇ ਇੱਥੋਂ ਦੇ ਸਰਪੰਚ ਸਾਹਿਬਾਨ, ਸਾਰੀ ਪੰਚਾਇਤ ਜਿਹੜੀ ਹੈ ਕਕਰਾਲੇ ਦੀ ਬੜਾ ਸਹਿਯੋਗ ਕਰ ਰਹੀ ਹੈ ਜੀ। ਸਾਰੇ ਨਾਲ ਇਕੱਠੇ ਹੋ ਕੇ ਇਹ ਬਹੁਤ ਅੱਛਾ ਉਪਰਾਲਾ ਕਰ ਰਹੇ ਆ ਜੀ। ਔਰ ਇਦਾਂ ਦੇ ਉਪਰਾਲੇ ਜਿਹੜੇ ਆ ਉਹ ਅ, ਸਮਾਜ ਲਈ, ਕਮਿਊਨਿਟੀ ਵਾਸਤੇ ਬਹੁਤ ਹੀ ਲਾਭਦਾਇਕ ਹੁੰਦੇ ਆ ਜੀ।
ਜੀ ਐਮ ਐਲ ਏ ਨਾਭਾ ਉਹ ਪਹੁੰਚ ਚੁੱਕੇ ਨੇ, ਜੋ ਕਿ ਕੈਂਪ ਦਾ ਉਦਘਾਟਨ ਕਰਨਗੇ। ਇਲਾਕੇ ਦੇ ਮੋਹਤਬਰ ਸੱਜਣ ਜੋ ਜਨ ਸੇਵਾ ਸੁਸਾਇਟੀ ਦੇ ਸੱਦੇ ਤੇ ਸਾਡੇ ਦਰਮਿਆਨ ਪਹੁੰਚੇ ਸਹਾਇਤਾ ਜ਼ਰੂਰ ਵੀ ਬੈਠੀ ਆ, ਉਹਨਾਂ ਦਾ ਵੀ ਬਹੁਤ ਸਾਡੇ ਨਾਲ ਬਹੁਤ ਸਹਿਯੋਗ ਰਹਿੰਦਾ ਪਿਛਲੇ ਦਾ ਵੀ। ਸੋ ਜਨ ਸੇਵਾ ਸੁਸਾਇਟੀ ਵੱਲੋਂ ਅਸੀਂ ਸਾਰਿਆਂ ਨੂੰ ਫੇਰ ਜੀ ਆਇਆਂ ਕਹਿੰਦੇ ਹਾਂ। ਅਤੇ ਹੁਣ ਮੈਂ ਜਨ ਸੇਵਾ ਸੁਸਾਇਟੀ ਦੇ ਸਾਡੇ ਹੈੱਡ ਸਾਹਿਬ ਸਰਦਾਰ ਧੀਰ ਸਿੰਘ ਜੀ, ਮੈਂ ਉਹਨਾਂ ਨੂੰ
ਸਰਦਾਰ
ਸਾਡਾ ਬਹੁਤ ਵੱਡਾ ਏਮ ਹੁੰਦਾ ਹੈ ਵੀ ਜਿੰਨੇ ਮਰਜ਼ੀ ਮਰੀਜ਼ ਆ ਜਾਣ, ਕਿਸੇ ਨੂੰ ਵੀ ਲੈਂਜ ਪਾਉਣ ਤੋਂ ਨਾ ਨਾ ਕੀਤੀ ਜਾਵੇ, ਜੇ ਉਸ ਤੇ ਪੋਸੀਬਲ ਹੈ। ਡਾਕਟਰ ਸਾਹਿਬ ਨੂੰ ਕਿਹਾ, ਸਮੱਸਿਆ ਹੁੰਦੀ ਹੈ ਜਦੋਂ ਵੀ ਕਿਸੇ ਦਾ ਆਪਰੇਸ਼ਨ ਹੋਣਾ, ਲੈਂਜ ਪੈਣਾ, ਕਿਸੇ ਵੀ ਤਰ੍ਹਾਂ ਦਾ ਆਪਰੇਸ਼ਨ ਹੋਣਾ ਮਰੀਜ਼ ਕੋਲ, ਲਗਭਗ ਹੁਣ ਤਾਂ ਹਰੇਕ ਬੰਦੇ ਨੂੰ ਜਾਣਕਾਰੀ ਹੈਗੀ ਵੀ ਆ, ਨਾਰਮਲ ਹੋਣਾ ਚਾਹੀਦਾ। ਕੋਈ ਵੀ ਆਪਾਂ ਛੋਟਾ ਵੀ ਇਸ ਕਰਕੇ ਗੱਲ ਦੱਸ ਰਿਹਾ, ਕਈ ਵਾਰੀ ਇਹ ਹੁੰਦਾ ਹੈ ਤੇ ਬਾਹਰੋਂ ਕਿਸੇ ਡਾਕਟਰ ਡਾਕਟਰ ਸਾਹਿਬ ਜਵਾਬ ਦੇ ਦਿੰਦੇ ਨੇ। ਇਸ ਕਰਕੇ ਮੇਰੀ ਬੇਨਤੀ ਹੈ, ਅਸੀਂ ਪਹਿਲਾਂ ਹੀ ਕਲੀਅਰ ਕਰਦੇ ਹਾਂ ਵੀ ਸਾਨੂੰ ਕਿਸੇ ਨਾਲ ਵੀ ਕਿਸੇ ਇਸ ਤਰ੍ਹਾਂ ਦਾ ਕੋਈ ਉਹ ਨਹੀਂ ਵੀ ਅਸੀਂ ਘੱਟ ਲੈਂਜ ਪਾਈਏ ਜਾਂ ਇਸ ਦੇ ਡਾਕਟਰ ਲੋੜ ਹੈ, ਉਹਦੇ ਜ਼ਰੂਰ ਲੈਂਜ ਪੈਣਾ ਚਾਹੀਦਾ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਉਹਨੂੰ ਲੈਂਜ ਪਾ ਕੇ ਹੀ ਤੋਰਿਆ ਜਾਵੇ। ਇੱਕ ਹੋਰ ਮਰੀਜ਼ਾਂ ਦੇ ਮਨ ਦੇ ਵਿੱਚ ਵਹਿਮ ਹੁੰਦਾ, ਜਿਹਦੇ ਐਨਕ ਲੱਗੀ ਹੁੰਦੀ ਆ, ਚਾਰ, ਪੰਜ, ਸੱਤ ਨੰਬਰ ਤੱਕ, ਦਸ ਨੰਬਰ ਤੱਕ ਐਨਕ ਲੱਗੀ ਹੁੰਦੀ ਆ। ਸਾਡੀ ਸੰਸਥਾ ਵੱਲੋਂ ਇਹ ਨਹੀਂ ਹੁੰਦਾ ਵੀ ਅਸੀਂ ਸਿਰਫ ਸੌ ਮਰੀਜ਼ ਦੇ ਲੈਂਜ ਪਾਉਣਾ ਜਾਂ ਅਸੀਂ ਪੰਜਾਹ ਮਰੀਜ਼ਾਂ ਦੇ ਲੈਂਜ ਪਾਉਣਾ। ਵਾਹਿਗੁਰੂ ਦੀ ਕਿਰਪਾ ਨਾਲ, ਸ- ਇਲਾਕੇ ਦੇ ਸਹਿਯੋਗ ਨਾਲ ਇਹ ਇੱਕ ਖੁੱਲ੍ਹਾ ਲੰਗਰ ਹੈ ਮਰੀਜ਼ਾਂ ਲਈ ਵੀ ਜਿੰਨੇ ਮਰਜ਼ੀ ਮਰੀਜ਼ ਆ ਜਾਣ, ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵੱਧ ਤੋਂ ਬਲੱਡ ਕੈਂਪ ਵੀ ਚੱਲ ਰਿਹਾ ਉਧਰ ਬਲੱਡ।
ਅੱਜ ਜਨਸੇਵਾ ਸੁਸਾਇਟੀ ਵੱਲੋਂ ਬਾਬੂ ਪ੍ਰਤਾਪ ਚੰਦ ਜੀ ਗੁਪਤਾ ਜੀ, ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਅਸੀਂ ਇਹ ਖੂਨਦਾਨ ਕੈਂਪ ਲਗਾਇਆ ਹੈ। ਇਹ ਜਿਹੜੀ ਜਨਸੇਵਾ ਸੁਸਾਇਟੀ ਹੈ, ਪਿਛਲੇ ਪੱਚੀ ਸਾਲਾਂ ਤੋਂ ਇਹ ਕੈਂਪ ਦਾ ਕੈਂਪ ਲਗਾ ਰਹੀ ਹੈ, ਜਿਹਦੇ ਵਿੱਚ ਅੱਖਾਂ ਦਾ ਕੈਂਪ, ਖੂਨਦਾਨ ਕੈਂਪ ਲਗਾ ਰਹੀ ਹੈ ਇਹ। ਅਤੇ ਹੁਣ ਤੱਕ ਤਕਰੀਬਨ ਇਹ ਵੀਹ ਪਲੱਸ ਯੂਨਿਟ ਹੋ ਚੁੱਕੇ ਨੇ ਅਤੇ ਉਮੀਦ ਹੈ ਵੀ ਸਾਡੇ ਪੰਜਾਹ ਪਲੱਸ ਯੂਨਿਟ ਸਾਡੇ ਇਸ ਕੈਂਪ ਵਿੱਚੋਂ ਅੱਜ ਹੋ ਜਾਣਗੇ।
ਐਮਡੀ ਮਲਕੀਤ ਐਗਰੋਟੈਕ ਅਤੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ
ਜਾ ਰਿਹਾ। ਔਰ ਅੱਜ ਜਦੋਂ ਮੈਂ ਆਇਆ ਤਾਂ ਤਕਰੀਬਨ ਦੋ ਸੌ ਤੋਂ ਉੱਪਰ ਐਂਟਰੀ ਜਿਹੜੀ ਆ ਹੋ ਚੁੱਕੀ ਹੈ ਔਰ ਮੇਰੇ ਖਿਆਲ ਇੰਨੀ ਹੋਰ ਹੋ ਜਾਣੀ ਹੈ। ਔਰ ਇਹ ਪੂਰੇ ਇਲਾਕੇ ਦੇ ਵਿੱਚ ਬਹੁਤ ਵੱਡਾ ਕੈਂਪ ਹੈ ਜਿਹੜਾ ਦਾ ਬਹੁਤ ਅਹ, ਜਿਹੜੇ ਨੇ ਲੋੜਵੰਦ, ਜਿਨ੍ਹਾਂ ਦੀ ਨਜ਼ਰ ਘਟ ਗਈ ਆ ਜਾਂ ਕੋਈ ਹੋਰ ਸਮੱਸਿਆ ਅੱਖਾਂ ਦੀ, ਤਾਂ ਉਹਨਾਂ ਨੂੰ ਬਹੁਤ ਵੱਡਾ ਇਹਦਾ ਬੈਨੀਫਿਟ ਹੋਣਾ। ਤੇ ਪਿਛਲੇ ਪੱਚੀ ਸਾਲਾਂ ਤੋਂ ਡਾਕਟਰ ਧੀਰ ਜੀ ਇਹ ਕੰਮ ਜਿਹੜਾ ਹੈ, ਬਹੁਤ ਹੀ ਮਿਹਨਤ ਦੇ ਨਾਲ, ਸ਼ਿੱਦਤ ਦੇ ਨਾਲ ਕਰ ਰਹੇ ਆ, ਅਹ ਕਿਉਂਕਿ ਅੱਜ ਦੇ ਸਮਾਜ ਦੇ ਵਿੱਚ ਚਾਲੀ ਸਾਲ ਤੋਂ ਉੱਪਰ ਜਿਵੇਂ ਉਮਰ ਹੁੰਦੀ ਹੈ, ਅੱਖਾਂ ਦੀ ਨਜ਼ਰ ਜਿਹੜੀ ਹੈ ਘਟਣੀ ਸ਼ੁਰੂ ਹੋ ਜਾਂਦੀ ਹੈ। ਔਰ ਅੱਜ ਕੱਲ੍ਹ ਦੇ ਸਕੂਲਾਂ 'ਚ ਵੀ ਤੁਸੀਂ ਦੇਖੋਗੇ ਕਿ ਬੱਚੇ ਜਿਹੜੇ ਉਹ ਚਸ਼ਮੇ ਲਾ ਕੇ ਆਉਂਦੇ ਆ। ਉਹਦਾ ਕਾਰਨ ਕੀ ਹੈ ਜੀ? ਉਹਦਾ ਕਾਰਨ ਇਹ ਕਿ ਜਿਹੜਾ ਵਿਟਾਮਿਨ ਡੀ ਹੈ ਨਾ, ਜਿਹੜਾ ਸਾਨੂੰ ਧੁੱਪ ਦੇ ਵਿੱਚੋਂ ਮਿਲਦਾ ਵਿਟਾਮਿਨ ਡੀ ਜਿਹੜਾ ਹੈ, ਉਹ ਜਿਹੜਾ ਧੂੰਆਂ, ਗੱਡੀਆਂ ਦਾ ਧੂੰਆਂ ਲਾ ਲਓ, ਡੀਜ਼ਲ ਪੈਟਰੋਲ ਦਾ ਧੂੰਆਂ ਲਾ ਲਓ, ਬਾਕੀ ਹੋਰ ਅੱਗਾਂ ਲੱਗਦੀਆਂ ਨੇ, ਉਹਦੇ ਨਾਲ ਜਿਹੜੀ ਉੱਪਰ ਪਰਤ ਆ ਸਪੇਸ ਦੇ ਵਿੱਚ, ਅਸਮਾਨ।
ਅੱਜ ਦਾ ਜੋ ਇਹ ਕੈਂਪ ਹੈ, ਜਨ ਸੇਵਾ ਸੁਸਾਇਟੀ ਦਾ ਇੱਕੀਵਾਂ ਕੈਂਪ ਹੈ। ਹਰੇਕ ਸਾਲ ਕੈਂਪ ਸੁਸਾਇਟੀ ਵੱਲੋਂ ਅੱਖਾਂ ਦਾ ਕੈਂਪ ਲਾਇਆ ਜਾਂਦਾ ਤੇ ਬਲੱਡ ਡੋਨੇਸ਼ਨ ਪੱਚੀ ਸਾਲ ਹੋ ਗਏ। ਸਾਡੇ ਦੋ ਤਿੰਨ ਕੈਂਪ ਕਰੋਨਾ ਕਾਰਨ।
ਆ ਜਾਓ ਜੀ, ਆ ਜਾਓ।
ਸਾਹਮਣੇ ਜੋ ਕੁਰਸੀਆਂ ਲੱਗੀਆਂ ਨੇ, ਉਹਨਾਂ ਦੇ ਉੱਪਰ ਸਾਰੇ ਬੈਠ ਜਾਣ। ਦਸ ਪੰਦਰਾਂ ਮਿੰਟ ਦੇ ਵਿੱਚ ਹੀ ਹੈ ਜੋ ਅਸੀਂ ਚੈੱਕਅਪ ਨੇ ਵੀ ਕੋਈ ਕਾਹਲਬਾਜ਼ੀ ਨਹੀਂ ਕਰਨੀ। ਤਰੀਕੇ ਦੇ ਨਾਲ ਅੱਜ ਮੌਸਮ ਵੀ ਕੁਦਰਤੀ ਜੋਖਾਂ ਜਾਂ ਲੈਂਜ ਪਾਉਣਾ ਇੱਕ ਬਹੁਤ ਨਾਜ਼ੁਕ ਪੋਜੀਸ਼ਨ ਹੁੰਦੀ ਹੈ ਅੱਖ ਦੀ, ਉਹਨੂੰ ਧੂੜ ਤੋਂ, ਮਿੱਟੀ।